ਹਾਂਜੀ, ਵਾਹਿਗੁਰੂ ਜੀ Khalsa, ਵਾਹਿਗੁਰੂ ਜੀ ਕੀ ਫਤਿਹ। ਆਜੋ ਸਾਧ ਸੰਗਤ ਜੁੜ ਜਾਓ, ਜਿੰਨੇ ਵੀਰ ਆਪਣੇ ਸ਼ੇਅਰ ਕਰ ਦਿਓ ਜਲਦੀ ਜਲਦੀ ਲਾਈਵ ਨੂੰ। ਕਰਦੇ ਹਾਂ ਆਪਾਂ ਗੱਲਾਂ ਬਾਤਾਂ 'ਚ। ਸਾਰੀ ਸੰਗਤ ਨੂੰ ਬੇਨਤੀ ਆ, ਜਿੰਨੇ ਆਪਣੇ ਵੀਰ ਵੀਡੀਓ ਦੇਖ ਰਹੇ ਆ, ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਆ ਕਰੋ। ਜਿਹੜੇ ਨਵੇਂ ਵੀਰ ਆਪਣੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਜ਼ਰੂਰੀ ਬੇਨਤੀ ਹੈ ਭਰਾਵੋ, ਇਹੀ ਵੀ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਜੀ ਦੀ ਮਾਤਾ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀਗਾ, ਸੁਣਨ ਚ ਆਇਆ ਹੈਗਾ, ਆਪਣੇ ਵੀਰ ਉੱਥੇ ਗਏ ਸੀਗੇ ਅੰਮ੍ਰਿਤਸਰ, ਉਹ ਕਹਿੰਦੇ ਵੀ ਜਿਹੜਾ 14 ਦਿਨਾਂ ਲਈ ਉਹਨਾਂ ਨੂੰ 751 ਦਾ ਪਰਚਾ ਕੱਟ ਕੇ ਜੇਲ੍ਹ ਭੇਜ ਦਿੱਤਾ ਗਿਆ। 751 ਦਾ ਮਾਤਾ ਜੀ ਦਾ ਪਰਚਾ ਕਰ ਦਿੱਤਾ ਗਿਆ ਗਾ। ਐਡਾ ਕੀ ਮਾਤਾ ਨੇ ਅੰਮ੍ਰਿਤਪਾਲ ਜੀ ਨੇ ਜੁਰਮ ਕੀਤਾ ਸੀਗਾ ਵੀ ਜਿਹੜਾ ਉਹਦੇ ਤੇ 751 ਦਾ ਪਰਚਾ ਲਾ ਕੇ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ? ਇਹ ਆਪਾਂ ਨੂੰ ਸੋਚਣਾ ਪਿਆ। ਸਿਰਫ ਉਹਨਾਂ ਨੇ ਇੱਕ ਚੇਤਨਾ ਮਾਰਚ ਇੱਥੇ ਕੱਢਣਾ ਸੀਗਾ ਦਮਦਮਾ ਸਾਹਿਬ ਤੋਂ ਅੰਮ੍ਰਿਤਸਰ ਤੱਕ ਦਾ, ਇਹਨਾਂ ਨੂੰ ਉਹ ਵੀ ਹਾਜ਼ਮ ਨਹੀਂ ਆਇਆ ਹੈਗਾ। ਇਹ ਐਡੀ ਪੁੱਚੜ ਸਰਕਾਰ, ਐਡੀ ਜ਼ਾਲਮ ਸਰਕਾਰ, ਐਡੀ ਅੱਤਿਆਚਾਰ ਤੇ ਉਤਰ ਗਈ ਨਾ ਇਹ ਭਰਾਵੋ, ਬਸ ਇਹਦਾ ਤਾਂ ਕੋਈ ਹੱਲ ਹੀ ਨਹੀਂ ਗਾ, ਇਹ ਤਾਂ ਜਮਾਂ ਹੀ ਐਂਡ ਆ ਗਿਆ ਇਹਦਾ ਤਾਂ ਹੁਣ। ਇਸ ਕਰਕੇ ਬੇਨਤੀ ਹੈ ਕਿ ਸਾਰੇ ਇਕੱਠੇ ਹੋਵੋ, ਉਹਨਾਂ ਨੂੰ ਬਿਨਾਂ ਜ਼ਮਾਨਤ ਤੋਂ ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਮਾਤਾ ਜੀ ਨੂੰ ਆਪਾਂ ਜਿਹੜਾ ਰਿਹਾ ਕਰਾ ਸਕੀਏ। ਸਾਰੇ ਵੀਰਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਆਪਾਂ ਇਕੱਠ ਕਰੀਏ ਅੰਮ੍ਰਿਤਸਰ ਸਾਹਿਬ ਵਿਖੇ। ਬਾਕੀ ਜਿਹੜੇ ਵੀ ਪਿੰਡਾਂ ਦੇ ਵਿੱਚ ਇਹ ਝਾੜੂ ਵਾਲੇ ਆਉਂਦੇ ਆ, ਇਹਨਾਂ ਦਾ ਡਟ ਕੇ ਵਿਰੋਧ ਕਰੋ। ਇਹਨਾਂ ਨੂੰ ਸਵਾਲ ਕਰੋ ਵੀ ਭਾਈ ਅਮ੍ਰਿਤਪਾਲ ਸਿੰਘ ਜੀ ਦੀ ਮਾਤਾ ਦਾ ਕੀ ਕਸੂਰ ਸੀ? ਤੁਸੀਂ ਇੱਕ ਤੁਹਾਡਾ ਕੇਜਰੀਵਾਲ ਫੜਿਆ, ਤੁਸੀਂ ਸਾਰੇ ਦਿੱਲੀ ਬੈਠੇ, ਤੁਸੀਂ ਭੁੱਖ ਹੜਤਾਲ ਤੇ ਗਏ ਇੱਥੋਂ, ਹੈਂ, ਤੁਹਾਨੂੰ ਤਾਂ ਕਿਸੇ ਨੇ ਰੋਕਿਆ ਨਹੀਂ ਗਾ। ਜਿੱਥੇ ਅੰਮ੍ਰਿਤਸਰ ਜਾਣਾ ਸੀ, ਇਹਨਾਂ ਨੇ ਥਾਂ ਥਾਂ ਤੇ ਪੁਲਿਸ ਲਾ ਤੀ, ਥਾਂ ਥਾਂ ਤੇ ਰੋਕਾਂ ਲਾ ਤੀਆਂ।
ਹੈਂ, ਕਿਸੇ ਨੂੰ ਜਾਣ ਨਹੀਂ ਦਿੱਤਾ, 4 ਕਿੱਲੇ ਵਾਹੀ ਨਹੀਂ ਟੱਪਣ ਦਿੱਤਾ। ਜਦੋਂ ਆਪਦੇ ਵਾਰੀ ਉਹ ਸ਼ਰਾਬ ਦੇ ਘੁਟਾਲੇ 'ਚ ਫੜਿਆ ਗਿਆ, ਜਿਹੜਾ ਸ਼ਰਾਬ ਦੇ ਘੁਟਾਲੇ 'ਚ 200 ਕਰੋੜ ਦੇ ਫੜਿਆ ਗਿਆ, ਉਹਨੂੰ ਛੁਡਾਉਣ ਵਾਸਤੇ ਆਪ ਭੱਜੇ ਜਾਂਦੇ ਆ। ਜਿਹੜਾ ਬੇਕਸੂਰਾ ਸੀਗਾ, ਲੋਕਾਂ ਦੇ ਨੌਜਵਾਨਾਂ ਨੂੰ ਨਸ਼ੇ ਛੁਡਾਉਂਦਾ ਸੀ, ਅੰਮ੍ਰਿਤ ਛਕਾਉਂਦਾ ਸੀ, ਉਹਨੂੰ ਇਹਨਾਂ ਨੇ ਜੇਲ੍ਹ 'ਚ ਠੋਕਤਾ। ਇਹ ਗੱਲ ਹੁਣ ਆਪਾਂ ਨੂੰ ਸੋਚਣੀ ਪੈਣੀ ਆ ਭਰਾਵੋ ਵੀ ਆਪਾਂ ਕਿਹਦੇ ਮਗਰ ਲੱਗਣਾ। ਆਪਾਂ ਇਸੇ ਤਰੀਕੇ ਨਾਲ ਹੀ ਕੁੱਟ ਖਾਈ ਜਾਣੀ ਹੈ ਜਾਂ ਕੁੱਟ ਤੋਂ ਬਚਣਾ, ਇਹ ਗੱਲ ਹੁਣ ਆਪਾਂ ਨੂੰ ਸੋਚਣੀ ਪੈਣੀ ਆ। ਜ਼ਰੂਰੀ ਬੇਨਤੀ ਇਹੀ ਸੀਗੀ, ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਮਾਤਾ ਜੀ ਨੂੰ ਜਿਹੜਾ 14 ਦਿਨਾਂ ਦੇ ਲਈ ਜੇਲ੍ਹ, 751 ਦਾ ਪਰਚਾ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਾ। ਭਰਾਵੋ, ਬੇਨਤੀ ਆ, ਤੁਹਾਡੇ ਸਾਥ ਦੀ ਲੋੜ ਆ, ਹੁਣ ਇਕੱਠੇ ਹੋਣ ਦੀ ਲੋੜ ਆ। ਜੇ ਆਪਾਂ ਹੁਣ ਨਾ ਇਕੱਠੇ ਹੋਏ, ਆਉਣ ਵਾਲਾ ਸਮਾਂ ਜਿਹੜਾ ਬਹੁਤ ਜ਼ਿਆਦਾ ਭਿਆਨਕ ਆਊਗਾ ਆਪਣੇ ਖਾਤਰ। ਹੁਣ ਟਾਈਮ ਆ ਇਕੱਠੇ ਹੋਣ ਦਾ। ਗੁਰਮਤਿ ਨਾਲ ਜੁੜੋ, ਸ਼ਸਤਰਧਾਰੀ ਹੋ, ਅੰਮ੍ਰਿਤ ਛਕੋ, ਸਿੰਘ ਸਜੋ। ਕਮੈਂਟ ਦਾ ਸੀਐਮ। ਹਾਂਜੀ, ਭਾਈ ਅਮ੍ਰਿਤਪਾਲ ਸਿੰਘ ਜੀ ਦੇ ਮਾਤਾ ਨੂੰ ਜਿਹੜਾ ਅੰਮ੍ਰਿਤਸਰ ਜੇਲ੍ਹ ਦੇ ਵਿੱਚ 751 ਦਾ ਪਰਚਾ ਕਰ ਦਿੱਤਾ ਉਹਨਾਂ ਤੇ, ਤੇ ਉਹਨਾਂ ਨੂੰ ਅੰਮ੍ਰਿਤਸਰ ਜੇਲ੍ਹ ਦੇ ਵਿੱਚ 15 ਦਿਨਾਂ ਦੇ ਲਈ ਜਿਹੜਾ ਭੇਜ ਦਿੱਤਾ ਗਿਆ ਹੈਗਾ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਆ ਅਤੇ ਸਾਰੇ ਇਕੱਠੇ ਹੋਵੋ ਭਰਾਵੋ, ਹੁਣ ਇਕੱਠ ਦੀ ਲੋੜ ਆ। ਆਹ ਸਮੇਂ ਦੇ ਵਿੱਚ ਹੁਣ ਵਿਹਲੇ ਆ, ਇਹ ਤੋਂ ਬਾਅਦ ਫਿਰ ਕਣਕਾਂ ਦਾ ਸੀਜ਼ਨ ਆਜੂ, ਆਹੀ ਦਿਨ ਨੇ 10 ਦਿਨ ਆਪਾਂ ਉਹਨਾਂ ਨੂੰ ਬਿਨਾਂ ਜ਼ਮਾਨਤ ਤੋਂ ਜਿਹੜਾ ਰਿਹਾ ਕਰਾ ਸਕੀਏ, ਜਿੰਨਾ ਵੀ ਹੋ ਸਕਦਾ ਭਰਾਵੋ ਵੱਧ ਤੋਂ ਵੱਧ ਇਕੱਠ ਹੋ। ਇੱਕ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਭਰਾਵੋ ਸ਼ੇਅਰ ਕਰ ਦਿਆ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਭਰਾਵੋ ਵੀਡੀਓ ਜਿੰਨੇ ਵੀ ਆਪਣੇ ਵੀਰ ਦੇਖ ਰਹੇ ਆ, ਠੀਕ ਆ। ਤੇ ਬਾਕੀ ਨਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਦੇ ਅੱਗੇ ਵੀਡੀਓ ਨੂੰ ਜਿੰਨਾ ਵੀ ਹੋ ਸਕਦਾ ਸ਼ੇਅਰ ਕਰੋ। ਜਿਹੜਾ ਭਾਈ ਅਮ੍ਰਿਤਪਾਲ ਸਿੰਘ ਜੀ ਦੀ ਮਾਤਾ ਨੂੰ ਅੰਮ੍ਰਿਤਸਰ ਪੁਲਿਸ ਨੇ ਫੜਿਆ ਸੀ, ਉਹ 751 ਦਾ ਪਰਚਾ ਕੱਟ ਕੇ ਉਹਨਾਂ ਨੂੰ 15 ਜਾਂ 14 ਦਿਨਾਂ ਦੇ ਲਈ ਜਿਹੜਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈਗਾ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਿੰਨੇ ਆਪਣੀ ਵੀਡੀਓ ਦੇਖ ਰਹੇ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਬਾਕੀ ਇਕੱਠੇ ਹੋਵੋ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਕੱਠ ਕਰੋ। ਆਹ ਟਾਈਮ ਹੁਣ ਇਕੱਠ ਦਾ, ਵਿਹਲੇ ਆ ਹੁਣ, ਇਹ ਤੋਂ ਬਾਅਦ ਕਣਕਾਂ ਦਾ ਸੀਜ਼ਨ ਆ ਜਾਊਗਾ ਭਰਾਵੋ, ਹੁਣ ਇਕੱਠ ਕਰਨ ਦੀ ਲੋੜ ਹੈ ਤਾਂ ਜੋ ਆਪਾਂ ਉਹਨਾਂ ਦੇ ਮਾਤਾ ਜੀ ਨੂੰ ਬਿਨਾਂ ਜ਼ਮਾਨਤ ਤੋਂ ਆਪਾਂ ਰਿਹਾ ਕਰਾ ਸਕੀਏ। ਅੱਜ ਵੀ ਬਾਕੀ ਸਾਰੇ ਥਾਵਾਂ ਥਾਵਾਂ ਤੇ ਅੱਜ ਪੁਲਿਸ ਲਾ ਰੱਖੀ ਇਹਨਾਂ ਨੇ। ਤੇ ਆਪਾਂ ਤਾਂ ਚਲੋ ਠੀਕ ਆ, ਆਪਣਾ ਜਨਮ ਬਾਅਦ 'ਚ ਹੋਇਆ, ਪਰ ਜਿਹੜੇ ਪੁਰਾਣੇ ਬੰਦੇ ਆ ਉਹ ਦੱਸਦੇ ਵੀ ਇਹ 84 ਤੋਂ ਬਾਅਦ ਜਿਹੜਾ 92 93 ਦਾ ਮਾਹੌਲ ਵੀ ਇਸ ਤਰੀਕੇ ਨਾਲ ਨਹੀਂ ਸੀ, ਉਹ ਵੀ ਇਹ ਤੋਂ ਚੰਗਾ ਸੀ। 92 ਦਾ ਮਾਹੌਲ ਕਹਿੰਦੇ ਵੀ ਉਹ ਤੋਂ ਵੀ ਮਾੜਾ ਆਉਂਦਾ ਜਾ ਰਿਹਾ ਹੈਗਾ। ਕਿਉਂ? ਜਿਹੜਾ ਕੋਈ ਮੇਰੇ ਵਰਗਾ ਬੋਲਦਾ, ਭਾਨਾ ਸਿੱਧੂ ਸੀ ਵਿਚਾਰਾ, ਉਹਦੇ ਅੱਜ ਤੜਕੇ ਪਰਸੋਂ ਦੀ ਪੁਲਿਸ ਲਾਈ ਖੜੀ ਆ ਉਹਦੇ ਬਾਹਰ ਕੇ ਵੀ ਇਹ ਨਾ ਕਿਸੇ ਪਾਸੇ ਵਗ ਜੇ। ਉਹ ਭਰਾਵੋ ਕਿਸੇ ਨਾ ਕਿਸੇ ਜਾਨ ਤੁਹਾਨੂੰ ਸੋਚਣ ਦੀ ਲੋੜ ਆ। ਜਿਹੜੇ ਪੁਲਿਸ ਵਾਲੇ ਵੀਰ ਜਾ ਕੇ ਘਰੇ ਬਹਿੰਦੇ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ, ਭਰਾਵੋ ਤੁਸੀਂ ਵੀ ਤਾਂ ਸਾਡੇ ਸਿੱਖਾਂ ਦੇ ਮੁੰਡੇ ਹੋ, ਸਾਡੇ ਭਾਈ ਹੋ, ਕੋਈ ਕਿਸੇ ਦਾ ਪਿਓ ਆ, ਕਿਸੇ ਦਾ ਕੋਈ ਭਾਈ ਆ, ਕਿਸੇ ਦਾ ਭਰਾ, ਕੋਈ ਭਰਾ, ਤੁਸੀਂ ਤਾਂ ਸਾਡਾ ਸਾਥ ਦਿਓ ਯਾਰ। ਤੁਸੀਂ ਕਿਉਂ ਘਰੇ ਜਾ ਕੇ ਕਿਸੇ ਬਹਿੰਦੇ ਹੋ? ਤੁਸੀਂ ਵੀ ਕੇਸਾਧਾਰੀ ਹੋ, ਤੁਸੀਂ ਵੀ ਉਸੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਹੋ, ਤੁਸੀਂ ਵੀ ਗੁਰੂ ਗੋਬਿੰਦ ਸਿੰਘ ਦੇ ਪੁੱਤ ਹੋ, ਤੁਹਾਨੂੰ ਵੀ ਸੋਚਣਾ ਪੈਣਾ ਹੈਗਾ। ਜਿਹੜਾ ਭਗਵੰਤ ਮਾਨ ਹੈ, ਇਹ ਬਹੁਤ ਜ਼ਿਆਦਾ ਨੀਚ ਉਤਰ ਗਿਆ। ਇਹਦੀ ਐਡੀ ਘਟੀਆ ਸੋਚ ਵੀ ਸਾਡੀਆਂ ਮਾਵਾਂ ਭੈਣਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦੇ। ਇਹ ਆਪਾਂ ਨੂੰ ਸੋਚਣਾ ਪੈਣਾ। ਜੇ ਹਲੇ ਵੀ ਆਪਾਂ ਇਕੱਠੇ ਨਾ ਹੋਏ ਨਾ, ਤਾਂ ਇਹ ਤਾਂ ਕੀ ਇਹ ਤੋਂ ਬਹੁਤ ਜ਼ਿਆਦਾ ਮਾੜਾ ਸਮਾਂ ਆਪਣੇ ਤੇ ਆਉਣਾ। ਹਲੇ ਵੀ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਬੇਨਤੀ ਕਰਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਉਹਨੂੰ ਇਸ ਟਾਈਮ ਕੋਈ ਸਖਤ ਸਟੈਂਡ ਲੈਣ ਦੀ ਲੋੜ ਆ। ਜੇ ਅਕਾਲ ਤਖਤ ਦਾ ਜਥੇਦਾਰ, ਸਾਰੀ ਕੌਮ ਦਾ ਜਥੇਦਾਰ ਹੋ ਕੇ ਜੇ ਹੁਣ ਵੀ ਸਖਤ ਸਟੈਂਡ ਨਹੀਂ ਲੈਂਦਾ, ਤਾਂ ਫਿਰ ਇਹੋ ਜਿਹੇ ਜਥੇਦਾਰ ਤੋਂ ਆਪਾਂ ਕਰਾਉਣਾ ਵੀ ਕੀ ਆ? ਇੱਥੇ ਅਕਾਲੀ ਫੂਲਾ ਸਿੰਘ ਵਰਗਾ ਕੋਈ ਜਥੇਦਾਰ ਹੁੰਦਾ, ਸਾਡੀ ਮਾਤਾ ਅੱਜ ਨੂੰ ਜੇਲ੍ਹ 'ਚ ਨਹੀਂ ਹੋਣੀ ਸੀ, ਉਹਨੂੰ ਪੁਲਿਸ ਵਾਲੇ ਖੁਦ ਘਰੇ ਛੱਡ ਕੇ ਜਾਂਦੇ। ਪਰ ਕੀ ਗੱਲ ਆ, ਅੱਜ ਦੇ ਜਥੇਦਾਰਾਂ 'ਚ ਇੰਨਾ ਦਮ ਨਹੀਂ ਰਿਹਾ। ਉਹੀ ਸਥਾਨ ਹੈ, ਉਸੇ ਗੁਰੂ ਦੇ ਸਿੰਘ ਹੈ, ਪਰ ਸਾਡੀ ਜ਼ਮੀਰ ਮਰ ਗਈ ਭਰਾਵੋ। ਸਾਡੀ ਜ਼ਮੀਰ ਨਹੀਂ ਜਵਾਬ ਦੇਗੀ, ਸਾਡੀ ਜ਼ਮੀਰ ਨਹੀਂ ਜਵਾਬ ਇਜਾਜ਼ਤ ਦਿੰਦੀ ਵੀ ਅਸੀਂ ਆਹ ਕੰਮ ਕਰੀਏ। ਅਸੀਂ ਪੈਸੇ ਪਿੱਛੇ ਚੱਲ ਪਏ। ਪੈਸੇ ਦਾ ਕੀ ਆ? ਪੈਸਾ ਕਿਸੇ ਕੋਲੇ ਬਾਹਲਾ, ਕਿਸੇ ਕੋਲੇ ਥੋੜ੍ਹਾ, ਨਾਲ ਕਿਸੇ ਦੇ ਨਹੀਂ ਜਾਣਾ, ਸਭ ਕੁਛ ਇੱਥੇ ਹੀ ਰਹਿ ਜਾਊਗਾ, ਕੋਈ ਸੂਈ ਨਹੀਂ ਜਾ ਸਕਦਾ ਨਾਲ। ਇਸ ਕਰਕੇ ਬੇਨਤੀ ਕਰਦੇ ਹਾਂ ਭਰਾਵਾਂ ਨੂੰ, ਜਿੰਨੇ ਵੀ ਆਪਣੀ ਭਰਾ ਵੀਡੀਓ ਦੇਖ ਰਹੇ ਆ, ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਅੰਮ੍ਰਿਤਸਰ ਸਾਹਿਬ ਵਿਖੇ ਇਕੱਠ ਕਰੋ। ਕਿੰਨੇ ਕੁ ਦਿਨ ਇਹ ਨਾਕੇ ਲਾ ਕੇ ਰੱਖਣਗੇ? ਪਿੰਡਾਂ ਵਿੱਚ ਦੀ ਟੱਪ ਟੱਪ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੋ, ਤਾਂ ਜੋ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਨੂੰ ਆਪਾਂ ਰਿਹਾ ਕਰਾ ਸਕੀਏ, ਬਿਨਾਂ ਜ਼ਮਾਨਤ ਤੋਂ ਜਿਹੜੀ ਉਹਨਾਂ ਦੀ ਆਪਾਂ ਰਿਹਾਈ ਕਰਾ ਸਕੀਏ। ਇਹ ਜਿਹੜਾ ਭਗਵੰਤ ਮਾਨ ਆ, ਇਹ ਬੇਅੰਤੇ ਵਾਲੀ ਕਰਤੂਤ ਤੇ ਉਤਰਿਆ ਜਮਾਂ। ਇਹਦਾ ਪ੍ਰਮਾਤਮਾ ਕਿਰਪਾ ਕਰੇ, ਇਹਨੂੰ ਮਾੜਾ ਮੋਟਾ ਬੁੱਧੀ ਦੇਵੇ ਵੀ ਤੂੰ ਖੁਦ ਆਪ ਪੱਗ ਬੰਨ੍ਹ ਕੇ ਤੂੰ ਕੀ RSS ਦੇ ਮਗਰ ਲੱਗ ਕੇ ਤੂੰ ਸਿੱਖਾਂ ਨਾਲ ਹੀ ਧੱਕਾ ਕਰੀ ਜਾਂਦਾ।
ਇਸ ਕਰਕੇ ਤੁਹਾਨੂੰ ਭਰਾਵੋ ਬੇਨਤੀ ਆ, ਜਿੰਨੇ ਵੀ ਵੀਰ ਵੀਡੀਓ ਦੇਖ ਰਹੇ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਭਰਾਵੋ, ਕਿਹੜੇ ਕਿਹੜੇ ਅੰਮ੍ਰਿਤਸਰ ਜਾ ਰਹੇ ਆ ਤੇ ਕਿਹੜੇ ਉੱਥੇ ਅੰਮ੍ਰਿਤਸਰ ਵਿਖੇ ਹੈਗੇ ਆ ਤੇ ਕਿਹੜੇ ਕੱਲ੍ਹ ਨੂੰ ਆ ਰਹੇ ਆ। ਇਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਅੰਮ੍ਰਿਤਸਰ ਸਾਹਿਬ ਵਿਖੇ ਕੱਲ੍ਹ ਨੂੰ ਆ ਰਹੇ ਨੇ ਤੇ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖਦੇ ਹੋ ਭਰਾਵੋ, ਇੰਨਾ ਕੁ ਜ਼ਰੂਰ ਕਮੈਂਟ ਕਰ ਦਿਆ ਕਰੋ। ਇੰਨੇ ਨਾਲ ਆਪਣਾ ਜਿਹੜਾ ਪੇਜ ਆ ਚੱਲਦਾ ਰਹੇ। ਜੇ ਤੁਸੀਂ ਕਮੈਂਟ ਤੇ ਲਾਈਕ ਨਾ ਕਰੋਗੇ, ਫਿਰ ਸਰਕਾਰ ਆ ਜਿਹੜੇ ਇਹ ਪੇਜ ਬੰਦ ਕਰ ਸਕਦੀ ਆ, ਕਿਉਂ ਜਿੰਨੇ ਤੇ ਘੱਟ ਵਿਊ ਲਾਈਕ ਆਉਣ ਤਾਂ ਪੇਜ ਇਹ ਛੇਤੀ ਬੰਦ ਕਰ ਦਿੰਦੇ ਆ ਚੈਨਲ ਨੂੰ। ਇਸ ਕਰਕੇ ਤੁਹਾਨੂੰ ਬੇਨਤੀ ਆ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਗਾਹਾਂ ਦੀ ਗਾਹਾਂ, ਜਿਹੜੀ ਦੂਜਿਆਂ ਤੱਕ ਪਹੁੰਚ ਸਕੇ। ਤੁਹਾਨੂੰ ਅਖੀਰ ਦੇ ਵਿੱਚ ਇਹੀ ਬੇਨਤੀ ਕਰਦੇ ਹਾਂ ਵੀ ਭਾਈ ਅਮ੍ਰਿਤਪਾਲ ਸਿੰਘ ਜੀ ਦੀ ਮਾਤਾ ਜੀ ਨੂੰ ਜਿਹੜਾ 15 ਦਿਨਾਂ ਦੀ ਜੇਲ੍ਹ ਕਰ ਦਿੱਤੀ, 751 ਦਾ ਉਹਨਾਂ ਤੇ ਪਰਚਾ ਕਰ ਦਿੱਤਾ। ਵੱਧ ਤੋਂ ਵੱਧ ਜਿੰਨਾ ਹੋ ਸਕਦਾ ਅੰਮ੍ਰਿਤਸਰ ਸਾਹਿਬ ਵਿਖੇ ਇਕੱਠ ਕਰੋ, ਬਿਨਾਂ ਜ਼ਮਾਨਤ ਤੋਂ ਉਹਨਾਂ ਨੂੰ ਆਪਾਂ ਰਿਹਾ ਕਰਾ ਸਕੀਏ। ਇਹ ਤਾਂ ਭਗਵੰਤ ਮਾਨ ਤਾਂ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਜਿਹੜਾ ਕੋਈ ਬੋਲਦਾ, ਘਰਾਂ ਦੇ ਵਿੱਚ ਨਾਕੇ ਲਾਉਣੇ ਸਟਾਰਟ ਕਰਤੇ। ਇਹਦਾ ਘਰ ਵਿੱਚ ਹੀ ਨਜ਼ਰਬੰਦ ਕਰਕੇ ਬਹਾਉਣ ਲੱਗ ਗਏ ਵੀ ਕੋਈ ਬਾਹਰ ਨਾ ਜਾ ਸਕੇ। ਯਾਰ ਸਾਡਾ ਟਾਈਮ ਆ ਬਾਹਰ ਜਾਂਦਾ, ਹਾੜੀ ਦਾ ਟਾਈਮ ਆ ਗਿਆ ਆ, ਮੂਹਰੇ 10 ਦਿਨਾਂ ਨੂੰ ਆਪਣੇ ਵਿਸਾਖੀ ਆ ਗਈ, ਦਮਦਮਾ ਸਾਹਿਬ ਵਿਖੇ ਉੱਥੇ ਵੀ ਜਾਣਾ ਗਾ, ਉੱਥੇ ਜਾਣ ਤੋਂ ਵੀ ਰੋਕੀ ਆ। ਮੌੜ ਕੈਂਚੀਆਂ ਤੇ ਸਵੇਰੇ ਇੰਨੀ ਜ਼ਿਆਦਾ ਪੁਲਿਸ ਸੀ, ਹੱਦੋਂ ਜ਼ਿਆਦਾ। ਉਹ ਉੱਧਰ ਨੂੰ ਜਿਹੜਾ ਜਾਂਦਾ ਵੀ ਜਾਂਦਾ ਸੀਗਾ, ਉਹਨੂੰ ਹਰੇਕ ਬੰਦੇ ਨੂੰ ਪੁੱਛਦੇ ਸੀ, ਤੂੰ ਕਿੱਧਰ ਜਾਂਦਾ, ਕੀ ਕਰਦਾ। ਅਸੀਂ ਸਵੇਰੇ ਗਏ ਸਬਜ਼ੀ ਲੈਣ ਤੇ ਮੇਰੇ ਨਾਲ ਸੀਗੇ ਦੋ ਮੁੰਡੇ ਮੇਰੇ ਭਾਈ ਦੂਜੇ, ਉਹ ਸਾਰੇ ਮੋਨੇ ਸੀਗੇ, ਮੇਰੇ ਦਸਤਾਰ ਬੰਨ੍ਹੀ ਸੀ, ਉਹਨਾਂ ਨੂੰ ਕੁਝ ਨਹੀਂ ਕਿਹਾ। ਮੇਰੇ ਕੋਲੇ ਆ ਕੇ ਖੜ੍ਹ ਗਿਆ ਪੁਲਿਸ ਵਾਲਾ, ਕਹਿੰਦਾ ਤੇਰਾ ਆਧਾਰ ਕਾਰਡ ਦਿਖਾ, ਤੂੰ ਕਿੱਥੇ ਜਾਂਦਾ, ਕਿੱਧਰ ਜਾਂਦਾ। ਮੈਂ ਉਹਨੂੰ ਕਿਹਾ ਵੀ ਸਾਡੇ ਵਿਆਹ ਗਾ, ਅਸੀਂ ਸਬਜ਼ੀ ਲੈ ਕੇ ਆਉਣੇ ਆ, ਦਾਣਾ ਸਬਜ਼ੀ ਮੰਡੀ ਚੱਲੇ ਆ ਮੌੜ ਮੰਡੀ ਵਿਖੇ। ਕਹਿੰਦਾ ਨਹੀਂ ਤੇਰਾ, ਮੈਂ ਚੱਲ ਦਿਖਾ ਦਿੰਦਾ, ਆਪਣੇ ਕੋਲ ਸਹੀ ਸੀ, ਆਪਾਂ ਕੀ ਗਲਤ ਕੰਮ ਕਰਦੇ ਕੋਈ। ਆਪਾਂ ਆਧਾਰ ਕਾਰਡ ਉਹਨਾਂ ਨੂੰ ਦਿਖਾਤਾ ਤੇ ਫਿਰ ਮੈਨੂੰ ਕਹਿੰਦਾ ਚੰਗਾ ਜਾ। ਉਹਨੂੰ ਦੱਸਿਆ ਵੀ ਅਸੀਂ ਸਬਜ਼ੀ ਲੈਣ ਜਾਂਦੇ, ਦੇਖ ਲਓ ਦਸਤਾਰ ਵਾਲੇ ਨੂੰ ਉੱਧਰ ਨੂੰ ਜਾਣ ਹੀ ਦੇ ਰਿਹਾ ਯਾਰ, ਕਿੱਡਾ ਉਹ ਕਿੱਡਾ ਜ਼ਿਆਦਾ ਇਹਨਾਂ ਦਾ ਨੀਚ ਹਰਕਤ ਹੈ। ਇਹ ਤੋਂ ਬਾਅਦ ਭਗਵੰਤ ਮਾਨ ਇਹ ਤੋਂ ਬਾਅਦ ਹੁਣ ਕਰੂ ਕੀ ਇਹ, ਮੈਨੂੰ ਸਮਝ ਨਹੀਂ ਆਉਂਦੀ।
ਆ ਬੈਠਾ ਭਾਂਡਾ ਮੈਂ ਭੁੱਲ ਗਿਆ, ਘੰਟਾ ਹੋ ਗਿਆ।
ਕਿਆ ਤਾਂ ਹੀ ਕਰਾਉਣਾ?
ਹੈਂ?
ਕੀ ਕਰਾਉਣਾ?
ਉਹ ਨਹੀਂ, ਠੀਕ ਹੈ।
ਉਹਦਾ ਮੋਬਾਈਲ ਤਾਂ ਯਾਰ ਊਂ ਬੰਦ ਹੋ ਜਾਣਾ।
ਉਹਨੂੰ ਕਹ ਤਾਂ ਵਾਲਾ ਵੱਡਾ ਲਾ ਦਿੰਦੇ ਆ।